ਬਾਪਾ ਜੀ ਕਿੱਥੇ ਮੈਂ ਹੱਥ ਤਿੰਨ ਦੱਸੇ ਪਵਾਤ ਪਪਾਈ ਆ ਜਾਓ ਉਧਰ ਮੇਰੇ ਧਰਮ ਭਗਤੇ ਹਲਕੇ ਕੋਈ ਸ਼ੌਂਕੀ ਗੋਬਾ ਫੋਨ ਤੇ ਕੁਇਕਟ ਕਰਨਾ ਪੈਣਾ ਹੈ ਸਤਿਗੁਰੂ ਨਾਨਕ ਪ੍ਰਗਟਿਆ ਬਿਟੀ ਧੁੰਦ ਜਾਗ ਚਾਨਣ ਹੋਆ ਜੋ ਕਰ ਤੋਈ ਨਿਕਿਆਾਰੇ ਛੋਪੇ ਅੰਧਾਰ ਭਲੋਆ ਦੇਵਾਕ ਅਨਸਾਰ ਅੱਜ ਆਪਾਂ ਸਾਰੇ ਲੋਕਾਈ ਸ੍ਰੀ ਗੁਰੂ ਨਾਨਕ ਤੇਜ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਜਿਸ ਦਿਨ ਉਸੇ ਸਾਰਿਆਂ ਸੰਗਤਾਂ ਨੂੰ ਲੱਖ ਲੱਖ ਬਹੁਤ ਬਹੁਤ ਮੁबारकਾਂ ਔਰ ਜੋ ਚਾ ਦੇ ਨਾਲੇ ਸੰਗਤਾਂ ਅੱਜ ਇਹ ਗੁਰਪੁਰਬ ਨੂੰ ਮਨਾ ਰਹੀਆਂ ਨੇ ਉਹ ਅਜੇ ਦੇਖਣ ਵਾਲਾ ਹੀ ਹੈ ਚਾਹੇ ਉਹ ਸਕੂਲੀ ਬੱਚੇ ਨੇ ਚਾਹੇ ਉਹ ਸੰਗਤਾਂ ਨੇ ਚਾਹੇ ਉਹ ਵਾਰਸ ਤੇ ਨਗਰਾਂ ਪਾਏ ਵੱਖ-ਵੱਖ ਸੰਗਤਾਂ ਸਾਰੀ ਸਾਰਿਆਂ ਦੇ ਵਿੱਚ ਬਹੁਤ ਭਾਰੀ ਉੱਚਾ ਔਰ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋ ਰਿਹਾ ਇਹ ਇਸ ਕਰਕੇ ਸਾਰੀ ਲੋਕਾਈ ਦਾ ਪ੍ਰਕਾਸ਼ ਹੋ ਰਿਹਾ ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਬਾਣੀ ਆ ਉਹ ਸਾਰੀ ਲੋਕਾਈ ਦੇ ਲਈ ਔਰ ਜਦੋਂ ਜਦੋਂ ਉਹਨਾਂ ਨੇ ਬਾਣੀ ਉਤਾਰੀ ਉਹਨਾਂ ਨੇ ਉਹ ਆਪਣੀ ਬਾਣੀ ਦਾ ਨਾਮ ਨਹੀਂ ਦਿੱਤਾ ਉਹਨਾਂ ਨੇ ਅਕਾਲ ਪੁਰਖ ਦੀ ਬਾਣੀ ਆਖਿਆ ਇਸੇ ਲਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਵੀ ਬਾਣੀ ਦਰਜਾ ਉਹ ਸਾਰੀ ਅਕਾਲ ਪੁਰਖ ਦੀ ਬਾਣੀ ਆ ਔਰ ਗੁਰੂ ਗ੍ਰੰਥ ਸਾਹਿਬ ਦੀ ਅਕਾਲ ਰੂਪ ਨੇ ਇਹੀ ਕਾਰਨ ਆ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਕਾਰ ਹੈ ਉਹ ਬਹੁਤ ਵੱਡੇ ਪੱਧਰ ਤੇ ਸਾਰੇ ਸੰਸਾਰ ਦੇ ਵਿੱਚ ਕੀਤਾ ਜਾਂਦਾ ਔਰ ਅੱਜ ਜਿਹੜੀ ਗੁਰਗੱਦੀ ਤੇ ਬਿਰਾਜਮਾਨਾ ਗੁਰੂ ਗ੍ਰੰਥ ਸਾਹਿਬ ਜੀ ਨੇ ਇਸੇ ਲਈ ਸਾਰੇ ਸੰਗਤ ਨੂੰ ਵਿਵਰਤਾ ਸਹਿਤ ਬੇਨਤੀ ਆ ਜੇ ਅੱਜ ਆਪਾਂ ਇੱਥੇ ਗੁਰਪਰਵ ਦੇ ਦਿਹਾੜੇ ਤੇ ਆਏ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਕਰੀਏ ਉਸੇ ਨਾਲ ਦੀ ਨਾਲ ਆਪ ਗੁਰੂ ਵਾਲੇ ਬਣ ਕੇ ਔਰ ਚੱਕ ਕੇ ਸਿੰਘ ਸਜ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਮੈਂ ਅਰਵਿੰਦਰ ਪਾਸ ਤੋਂ ਵਿਕੀ ਸਟੇਟ ਸੱਕੀ ਆਰਪੀ ਅਸਿਸਟੈਂਟ ਪੰਜਾਬ ਅੱਜ ਬੜਾ ਖੁਸ਼ੀ ਦਾ ਦਿਨ ਹੈ ਸਤਿਗੁਰ ਨਾਨਕ ਵਰਤਿਆ ਮਿੱਟੀ ਤੋਂ ਜਗ ਜਾਣ ਨੂੰ ਹੋਇਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪ੍ਰੋਪ ਤੇ ਪ੍ਰਕਾਸ਼ ਉਤਸਵ ਤੇ ਸਮੂਹ ਸੰਗਤ ਸਮੂਹ ਦੇਸ਼ ਦੇ ਬੈਠੇ ਸਾਡੇ ਪਰਿਵਾਰ ਸਾਡੇ ਬੱਚੇ ਸਾਡੇ ਬਜ਼ੁਰਗ ਸਮੂਹ ਹਿੰਦੁਸਤਾਨ ਦੇ ਸਾ ਸੰਗਤ ਸਭ ਨੂੰ ਲੱਖ ਲੱਖ ਵਧਾਈ ਹਰ ਗੁਰਦੁਆਰਾ ਸਾਹਿਬ ਨਗਰ ਕੀਰਤਨ ਦੀ ਅਰੰਭਤਾ ਹੋ ਰਹੀ ਹੈ ਮੈਂ ਸਾਰੇ ਸੰਗਤ ਨੂੰ ਇੱਕੋ ਬੇਨਤੀ ਕਰਦਾ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚੇ ਸੌਦੇ ਦਾ ਵਪਾਰ ਕੀਤਾ ਆਪਾਂ ਸਾਰੇ ਰਲ ਕੇ ਉਹਨਾਂ ਦੇ ਪੂਰਿਆਂ ਤੇ ਚੱਲੀਏ ਔਰ ਜੋ ਜੋ ਉਹਨਾਂ ਨੇ ਉਹਨਾਂ ਦੇ ਦਰਸਾਏ ਹੋਏ ਕਦਮਾਂ ਰਸਿਆਂ ਤੇ ਆਪਾਂ ਚੱਲਣ ਦਾ ਇਸ਼ਾਰਾ ਕਰੀਏ ਨਸ਼ਿਆਂ ਤੋਂ ਰਹਿਤ ਵਾਹਿਗੁਰੂ ਜੀ ਕਾ ਖਾਲਸਾ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੇ ਪੜਾਅ ਦਿਆ ਰੇ ਲਿਆ ਉਹ ਦੁਨੀਆਂ ਦੇ ਵੱਸ ਤੇ ਇਕ ਸੰਗਤ ਨੂੰ ਨਾਨਕ ਦੇ ਨਾਮ ਜੀਵਾ ਸੰਗਤ ਨੂੰ ਬਹੁਤ ਬਹੁਤ ਪਵਰਤਾ ਹੋ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਮੁੱਚੇ ਜਾਗਤ ਦੇ ਸੱਚੀ ਦੁਨੀਆਂ ਦੇ ਕੋਤਨ ਨਿਸ਼ਾਨੇ ਵਾਨਸ ਕੀ ਜਾਸ ਦੇ ਕੇ ਪਹਿਚਾਨੋ ਸਾਨੂੰ ਇੱਕੋ ਤਕਰੀਨਾ ਤੋਲਿਆ ਇੱਕ ਯੰਕਾਰ ਜਿਹੜਾ ਉਚਾਰਨ ਉਹਨਾਂ ਨੇ ਕੀਤਾ ਸੋ ساری ਦੁਨੀਆ ਅੱਜ ਉਸੇ ਆਪਾ ਗੁਰੂ ਸਾਹਿਬ ਦੀ ਪ੍ਰਕਾਸ਼ ਦੇ ਉੱਤੇ ਇਕੱਠੇ ਹੋਏ ਆ ਕਿ ਆਉਣ ਵਾਲੇ ਜਿਹੜਾ ਸਾਡਾ ਜੀਵਨ ਹੈ ਪ੍ਰਮਾਤਮਾ ਕਿਰਪਾ ਚਰ ਗੁਰੂ ਮਹਾਰਾਜ ਕਿਰਪਾ ਚਰ ਉਹਨਾਂ ਦੇ ਦਿਸੇ ਰਾਹ ਦੇ ਉੱਤੇ ਸਤਿਗੁਰ ਦੀ ਸੰਗਤ ਚੱਲੇ ਤੇ ਹਰੇਕ ਦੀ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਕਿਰਪਾ ਦਾ ਮਕਸੀਹਾ ਖੇੜੇ ਹੋਣ ਤੁਹਾਡੇ ਸ੍ਰੀ ਗੁਰੂਵੰਦਰ ਦਿਹਾੜੇ ਦੇ ਉੱਤੇ ਤੂੰ ਜਿੰਨੀ ਵੀ ਇਸ ਸੰਗਤ ਇਸ ਗੁਰਦੁਆਰੇ ਪਹੁੰਚੀ ਆ ਮੋਂ ਤੁਹਾਨੂੰ ਲੱਖ ਲੱਖ ਮੁਬਾਰਕਾ ਪਰਮਾਤਮਾ ਸਰਦੀ ਕਲਾ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ